ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਬਣਿਆ ਹੋਇਆ 8 ਮਹੀਨੇ ਦੀ ਸਰਕਾਰ ਤੋਂ ਬਾਅਦ, ਵੈਸੇ ਤਾਂ ਜਿਹੜੀਆਂ ਇਹ ਚੋਣਾਂ ਹੁੰਦੀਆਂ ਇਹ ਸਰਕਾਰ ਨਾਲ ਜ਼ਿਆਦਾ ਭੁਗਤਦੀਆਂ, ਹਮੇਸ਼ਾ ਇਹ ਵੇਖਿਆ, ਲੇਕਿਨ ਪਹਿਲੀ ਵਾਰੀ ਪੰਜਾਬ ਦੇ, ਮੈਂ ਪਹਿਲਾਂ ਪਟਿਆਲਾ ਵੀ ਜਾ ਕੇ ਆਇਆ, ਲੁਧਿਆਣਾ ਵੀ ਜਾ ਕੇ ਆਇਆ, ਕਿ 8 ਮਹੀਨਿਆਂ 'ਚ ਲੋਕਾਂ ਦਾ ਜਿਹੜਾ ਰੋਸ ਹੈ, ਲੋਕ ਸਰਕਾਰ ਫੇਲ ਨਜ਼ਰ ਆਈ ਲੋਕਾਂ ਨੂੰ, ਲੋਕਾਂ ਨੂੰ ਵਿਕਲਪ ਨਹੀਂ ਮਿਲ ਰਿਹਾ। ਲੋਕ ਇਹ ਸੋਚਣ ਤੇ ਮਜਬੂਰ ਹੋ ਗਏ ਕਿ 4.5 ਸਾਲ ਆਉਣ ਵਾਲੇ ਅਸੀਂ ਬਤੀਤ ਕਿਵੇਂ ਕਰਦੇ ਹਾਂ, ਜਾਵਾਂਗੇ ਕਿਹਦੇ ਕੋਲੇ, ਮਸਲੇ ਕਿਹਦੇ ਤੋਂ ਹੱਲ ਕਰਾਵਾਂਗੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਸ ਵਾਰੀ ਵੀ ਮੈਜੋਰਿਟੀ ਜਿਹੜੀ ਹੈਗੀ ਆ ਉਹ congress party ਦੀ ਹੋਏਗੀ, ਮੇਅਰ ਜਿਹੜਾ ਹੋਏਗਾ ਉਹ congress party ਦਾ ਮੇਅਰ।
ਪਰ aam admi party ਦਾਅਵੇ ਕਰ ਰਹੀ ਹੈ ਕਿ ਅਸੀਂ ਪੰਜਾਬ ਜਿੱਤ ਲਿਆ, ਹੁਣ ਗੁਜਰਾਤ ਵੀ ਜਿੱਤਾਂਗੇ, ਵਿਧਾਇਕਾਂ ਦੀ ਡਿਊਟੀਆਂ ਗੁਜਰਾਤ ਲਾ ਰਹੇ ਨੇ ਜੀ।
ਸੋ ਦਾਅਵੇ ਤਾਂ ਫੇਲ ਹੋ ਗਏ, ਆਪਦੇ ਘਰ ਦੇ ਵਿੱਚ ਫੇਲ ਹੋ ਗਏ। 3 ਮਹੀਨਿਆਂ ਦੀ ਸਰਕਾਰ ਤੋਂ ਬਾਅਦ ਤੁਸੀਂ ਆਪਦਾ ਬਾਈ ਇਲੈਕਸ਼ਨ ਹਾਰ ਚੁੱਕੇ ਹੋ। ਤੁਸੀਂ ਬੜੇ ਜ਼ੋਰ ਸ਼ੋਰ ਨਾਲ Himachal ਦੇ ਵਿੱਚ ਗਏ ਸੀਗੇ, ਤੇ ਅੱਜ ਮੈਂ ਕਹਿ ਸਕਦਾ, ਜਿਵੇਂ Kejriwal ਸਾਹਿਬ ਕਹੇ, ਮੈਂ ਲਿਖ ਕੇ ਦੇ ਦੂੰਗਾ, ਮੈਂ ਲਿਖ ਕੇ ਦੇ ਦੂੰਗਾ ਕਿ ਇੱਕ ਵੀ ਸੀਟ Himachal ਚੋਂ aam admi party ਦੀ ਨਹੀਂ ਆਏਗੀ। aam admi party ਨੂੰ ਬਾਈ ਇਲੈਕਸ਼ਨ ਲੜੀ, Kejriwal ਸਾਹਿਬ ਕਹਿੰਦੇ ਮੈਂ Haryana का सपूत हूं, ये Haryana की धरती पे मैं पैदा हुआ हूं। ਬਾਈ ਇਲੈਕਸ਼ਨ ਹੋਇਆ ਤੇ ਕੇਵਲ 2500 ਵੋਟ ਉਹਨਾਂ ਨੂੰ ਮਿਲੀ ਹੈ, ਯਾਨੀ ਕਿ ਮੁਕੰਮਲ ਸਫਾਇਆ ਹੋ ਗਿਆ ਜਿਹੜਾ Haryana ਤੇ Himachal. ਰਹੀ ਗੱਲ ਗੁਜਰਾਤੀ, ਪੰਜਾਬੀ ਚ ਕਹਾਵਤ ਹੈ, ਨਾਈਆ ਤੇਰੇ ਵਾਲ ਕਿੱਡੇ ਹੈ, ਉਹ ਕਹਿੰਦਾ ਬਈ ਖੜ ਜਾ, ਸਾਹਮਣੇ ਆ ਜਾਣਾ ਹੈ। ਗੁਜਰਾਤ ਦਾ ਵੀ ਜਿਹੜਾ ਇਹਨਾਂ ਦਾ ਇੱਕ ਸਿਸਟਮ ਹੈ, ਜਿੰਨਾ ਕੁ ਪੈਸਾ ਉੱਥੇ ਜਾ ਕੇ ਪੰਜਾਬ ਦਾ ਬਰਬਾਦ ਕਰਤਾ, ਓਨੀਆਂ ਵੋਟਾਂ ਵੀ ਨਹੀਂ ਆਉਣਗੀਆਂ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ।
ਜੀ, ਗੁਜਰਾਤ ਦੇ ਵਿੱਚ ਜਿੱਦਾਂ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਜਿਹੜਾ ਹੈਗੇ ਨੇ, ਉਹਦੇ ਪਿਤਾ ਜਿਹੜੇ ਹੈਗੇ ਨੇ ਯੂਕੇ ਦੇ ਵਿੱਚ ਜਾ ਕੇ ਕਹਿ ਰਹੇ ਨੇ ਕਿ ਸਾਡੇ ਪੁੱਤ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਔਰ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ ਕਿਹਾ ਜਾ ਰਿਹਾ ਕਿ ਲਾਅ ਐਂਡ ਆਰਡਰ ਜਿਹੜਾ ਹੈਗਾ ਬਿਲਕੁਲ ਬਰਕਰਾਰ ਹੈ ਔਰ ਜਿੱਦਾਂ ਬੈਨੀਫਿਟ ਦਿੱਤਾ ਪੰਜਾਬ ਨੂੰ, ਉਦਾਂ ਹੀ ਗੁਜਰਾਤ ਨੂੰ ਦਿੱਤਾ ਜਾਏਗਾ।
ਸੋ ਜੇ ਬਾਪ ਇਹ ਮਹਿਸੂਸ ਕਰ ਰਿਹਾ ਕਿ ਮੈਨੂੰ ਇਨਸਾਫ ਨਹੀਂ ਮਿਲਿਆ, ਤਾਂ ਫਿਰ ਉਹ ਬਾਪ ਠੀਕ ਕਹਿ ਰਿਹਾ ਹੋਣਾ। Raja Warring ਤਾਂ ਕਹੇਗਾ ਹੀ, Raja Warring ਤਾਂ ਚੀਕਾਂ ਮਾਰ ਰਿਹਾ, ਆਮ ਜਨਤਾ ਚੀਕਾਂ ਮਾਰ ਰਹੀ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੈ। ਹੁਣ ਕਹਿਣ ਲੱਗਿਆ ਗ੍ਰਹਿ ਮੰਤਰੀ ਸਾਹਿਬ, ਤਾਂ ਰੇਹੜੀ ਵਾਲੇ ਨੂੰ ਪੁੱਛ ਲਓ, ਉਹ ਕਹੇਗਾ ਕਿ ਹਾਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ। ਕਿਸੇ ਦੁਕਾਨਦਾਰ ਨੂੰ ਪੁੱਛ ਲਓ, ਲੋਕਾਂ ਨੂੰ ਟੈਲੀਫੋਨ ਆ ਰਹੇ ਆ ਕਈਆਂ ਨੂੰ ਕਿ ਲਿਆਓ ਜੀ ਪੈਸੇ ਦਿਓ, ਚੁੱਪ ਚਪੀਤੇ ਕਈ ਵਪਾਰੀ 10-10 ਲੱਖ ਰੁਪਇਆ ਲੈ ਕੇ ਦੇ ਰਹੇ ਆ ਲੋਕਾਂ ਨੂੰ। ਸੋ ਐਸੀ ਲਾਅ ਐਂਡ ਆਰਡਰ ਦੀ ਸਥਿਤੀ ਗੁਜਰਾਤ 'ਚ ਨਹੀਂ, ਮੈਂ ਕਹਿੰਦਾ ਕਿਸੇ ਸੂਬੇ 'ਚ ਵੀ ਨਹੀਂ ਹੋਣੀ ਚਾਹੀਦੀ। ਤੇ ਜਦੋਂ ਕਿਸੇ ਮੰਤਰੀ ਨੂੰ ਸਵਾਲ ਪੁੱਛ ਲਓ ਕਿ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ, ਤਾਂ ਉਹ ਕਹਿਣਗੇ UP ਦੀ ਬੜੀ ਖਰਾਬ ਹੈ, ਉਹ ਕਹਿੰਦੇ ਬਿਹਾਰ ਤੋਂ ਸਾਡਾ ਕ੍ਰਾਈਮ ਰੇਟ ਹੈ। ਫਿਰ ਸਾਰੀਆਂ ਚੀਜ਼ਾਂ ਬਿਹਾਰ ਤੇ UP ਨਾਲ ਆਪਾਂ ਤਾਲਮੇਲ ਕਰ ਲੈਂਦੇ।
ਇਹ ਤਾਂ ਸੀਐਮ ਸਾਹਿਬ ਵੀ ਕਹਿ ਗਏ।
ਜੇ ਤੁਸੀਂ ਸਥਿਤੀਆਂ, ਹਾਂ ਮੈਂ ਉਹੀ ਤਾਂ ਕਹਿ ਰਿਹਾ, UP ਦੀਆਂ, ਜੇ ਤੁਸੀਂ ਹਰ ਚੀਜ਼ ਨੂੰ ਦੂਜੀਆਂ ਸਟੇਟਾਂ ਨਾਲ ਕਰਨਾ ਹੈ ਤਾਂ ਇਹ ਵੀ ਕਰ ਲਓ ਕਿ ਉਹਨਾਂ ਦੀ ਇਕਨੋਮਿਕਲੀ ਉਹਨਾਂ ਦੀ ਕੀ ਗਰੋਥ ਹੈ। ਉਦੋਂ ਤਾਂ ਕਰਦੇ ਨਹੀਂ ਤੁਸੀਂ, ਉਹ 18ਵੇਂ ਨੰਬਰ ਤੇ ਆ ਗਏ। ਹਰ ਚੀਜ਼ 'ਚ ਕੰਪੀਟੀਸ਼ਨ ਕਰੋ।
ਕ੍ਰਾਈਮ 'ਚ ਕੰਪੀਟੀਸ਼ਨ ਕਰਨਾ ਚਾਹੁੰਦੇ ਹੋ? ਪੰਜਾਬ ਇੱਕ ਚੰਗਾ ਸੂਬਾ ਸੀ, ਉੱਤਰ ਪ੍ਰਦੇਸ਼ ਤੇ ਬਿਹਾਰ ਤਾਂ ਕਦੇ ਵੀ ਨਹੀਂ ਸੀ ਪੰਜਾਬ। ਬਿਹਾਰ ਦੇ ਵਿੱਚ ਤਾਂ ਬੂਥ ਕੈਪਚਰਿੰਗ ਲੁੱਟਿਆ ਜਾਂਦਾ ਸੀ, ਦਿਨ ਦਿਹਾੜੇ ਮਾਰ ਦਿੰਦੇ ਸੀ ਲੋਕ। ਉੱਤਰ ਪ੍ਰਦੇਸ਼ ਵੀ ਹੁੰਦਾ ਸੀ, ਇਹ ਪੰਜਾਬ 'ਚ ਹੁਣ ਵੇਖਣ ਨੂੰ ਮਿਲ ਰਿਹਾ।
ਇੱਕ ਡੀਜੀਪੀ ਪੰਜਾਬ ਨੇ 3 ਮਹੀਨੇ ਲਈ ਡਰਾਈਵ ਚਲਾਈ ਹੈ, ਜਿਹੜੇ ਵੀ ਸੋਸ਼ਲ ਮੀਡੀਆ ਤੇ ਪੋਸਟ ਪਾਣਗੇ ਹਥਿਆਰਾਂ ਨੂੰ ਲੈ ਕੇ, ਉਹਨਾਂ ਖਿਲਾਫ ਮਾਮਲੇ ਦਰਜ ਹੋਣ।
ਯਾਰ ਕਿਹੜੀ ਡਰਾਈਵ ਦੀ ਗੱਲ ਕਰ ਰਿਹਾ ਤੂੰ? ਇੱਕ ਬੰਦਾ ਮੈਨੂੰ ਅੱਜ ਭਾਸ਼ਣ ਦੇ ਕੇ ਕਹਿ ਰਿਹਾ ਕਿ ਇਹਦਾ ਕੰਮ ਕਰ ਦੇਣਾ। ਸੋਸ਼ਲ ਮੀਡੀਆ ਤੇ ਪੋਸਟ ਪਾਉਣ ਦੀ ਗੱਲ ਕਰ ਰਿਹਾ, ਇੱਕ ਬੰਦਾ ਭਾਸ਼ਣ ਦੇ ਕੇ ਕਹਿ ਰਿਹਾ ਕਿ ਇਹਦਾ ਕੰਮ ਉਦਾਂ ਹੀ ਕਰ ਦੇਣਾ ਸੀ।
ਇਸ ਤੋਂ ਇਲਾਵਾ ਅਜਨਾਲਾ ਦੀ ਗੱਲ ਕਰੀਏ, ਆਪ ਵਰਕਰ ਨੇ ਹਥਿਆਰਾਂ ਦੇ ਨਾਲ ਫਾਇਰਿੰਗ ਕਰਨ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹੜਾ ਕਿ ਕੁਲਦੀਪ ਸਿੰਘ ਧਾਲੀਵਾਲ ਦਾ ਕਰੀਬੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਵਰਕਰ ਕਿਸੇ ਦਾ, ਮੈਂ ਇਹਦੇ ਚ ਕੁਲਦੀਪ ਧਾਲੀਵਾਲ ਦਾ ਮੈਂ ਨਹੀਂ ਕਹਿ ਰਿਹਾ ਕਸੂਰ ਹੈ ਕੋਈ, ਜਾਂ ਮੈਂ ਨਹੀਂ ਕਹਿੰਦਾ ਕਿਸੇ ਦੇ ਵਰਕਰ ਨੇ ਕਰਤੀ, ਕੱਲ ਨੂੰ ਇੱਥੇ ਕੋਈ ਬੈਠਾ ਕੱਲ ਨੂੰ ਫਾਇਰਿੰਗ ਕਰਤੇ ਤਾਂ ਉਹਦਾ ਕਸੂਰ ਹੈ। ਪਰ ਹਾਂ, ਹਾਲਾਤ ਖਰਾਬ ਨੇ, ਇੱਕ ਦੂਜੇ ਨੂੰ ਦੂਜਾ ਵੇਖ ਕੇ ਰੋਜ਼ ਹਥਿਆਰਾਂ ਦੀ ਨੁਮਾਇਸ਼ ਹੁੰਦੀ ਹੈ, ਰੋਜ਼ ਹਥਿਆਰਾਂ ਦਾ ਨੰਗਾ ਪ੍ਰਦਰਸ਼ਨ ਹੁੰਦਾ ਹੈ, ਉਹਨਾਂ ਤੇ ਬਿਲਕੁਲ ਰੋਕ ਨਹੀਂ ਲਾਈ ਜਾ ਰਹੀ। ਉਹਨਾਂ ਨੂੰ ਸਵਾਲ ਭੇਜੇ ਜਾਂਦੇ ਆ ਵੀ ਦੱਸੋ ਤੁਸੀਂ, ਤੁਹਾਡੇ ਕੋਲ ਹਥਿਆਰ ਨਜਾਇਜ਼ ਹੈਗੇ ਕਿ ਹੈ ਨਹੀਂ, ਲਾਇਸੈਂਸ ਹੈ ਕਿ ਹੈ ਨਹੀਂ। ਸੋ ਮੇਰੇ ਕਹਿਣ ਦਾ ਮਤਲਬ, ਖਰਬੂਜੇ ਨੂੰ ਇੱਕ ਇੱਕ ਖਰਬੂਜਾ ਰੰਗ ਫੜ ਰਿਹਾ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਇਹ ਤਾਂ ਤਾਲਿਬਾਨ ਬਣਦਾ ਜਾ ਰਿਹਾ। ਤਾਲਿਬਾਨ 'ਚ ਇਹ ਹੁੰਦਾ ਸੀ ਗੁਨੇਗਾਰਾਂ ਨੂੰ ਸਜ਼ਾ ਅਸੀਂ ਆਪ ਦੇਵਾਂਗੇ, ਕਾਨੂੰਨ ਵਿਵਸਥਾ ਕੋਈ ਨਹੀਂ। ਉਹ ਕਹਿੰਦੇ ਇਹਨੇ ਗੁਨਾਹ ਕੀਤਾ, ਇਹਨੂੰ ਮਾਰਤਾ ਸੀ, 8 ਸਾਲ ਪਹਿਲਾਂ ਇਹਨੇ ਕੋਈ ਗੁਨਾਹ ਕੀਤਾ ਸੀ, ਅਸੀਂ ਇਹਨੂੰ ਮਾਰਤਾ, ਫਲਾਂ ਬੰਦਾ ਸਾਡੇ ਖਿਲਾਫ ਬੋਲਿਆ ਸੀ, ਇਹਨੂੰ ਮਾਰਤਾ। ਇਹ ਤਾਲਿਬਾਨ ਦੀ ਸਥਿਤੀ ਹੈ ਕਿ ਗੁਨੇਗਾਰਾਂ ਨੂੰ ਸਥਿਤੀ ਦੇਣੀ, ਕਿਸੇ ਦੇ ਹੱਥ ਵੱਢ ਤੇ। ਹੁਣ ਇੱਕ ਮੈਨੂੰ ਕਹੀ ਜਾਂਦਾ ਕਿ ਤੇਰਾ ਕੰਮ ਕਰ ਦੇਣਾ।
ਇਸ ਤੋਂ ਇਲਾਵਾ ਲਾਸਟ ਸਵਾਲ ਹੈ, ਕਿਸਾਨਾਂ ਦੇ ਉੱਤੇ 8ਵੇਂ ਦਿਨ ਧਰਨਾ ਜਾਰੀ ਹੈ ਜੀ ਔਰ ਸੀਐਮ ਮਾਫੀ ਮੰਗਣ ਨੂੰ ਤਿਆਰ ਨਹੀਂ ਹੈਗੇ।
ਬਾਈ, ਕਿਸਾਨਾਂ ਨੂੰ ਮੇਰੀ ਬੇਨਤੀ ਹੈ, ਕਿਸਾਨ ਬਿਲਕੁਲ ਧਰਨਾ ਲਾਉਣ, ਲੋਕਤੰਤਰ ਹੈ, ਕਿਸਾਨ ਆਪਦੀ ਲੜਾਈ ਲੜਨ, ਅਸੀਂ ਕਿਸਾਨਾਂ ਦੇ ਨਾਲ ਹੈ, ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਹੈ। ਲੇਕਿਨ ਕਿਸਾਨਾਂ ਨੂੰ ਇੱਕ ਜ਼ਰੂਰ ਮੇਰੀ ਬੇਨਤੀ ਹੈ, ਉਹਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਹੈ, ਚੀਫ ਮਿਨਿਸਟਰ ਸਾਹਿਬ ਨੂੰ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਹੈ, ਜਿਹੜੇ ਵੀ ਸਹੀ ਮੁੱਦੇ ਨੇ ਉਹ ਹੱਲ ਹੋਣੇ ਚਾਹੀਦੇ। ਕਿਸਾਨ ਆਪਦੀਆਂ ਮੁਸ਼ਕਲਾਂ ਲੈ ਕੇ ਸੜਕਾਂ ਤੇ ਆਇਆ, ਲੇਕਿਨ ਮੇਰੀ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਕਿ ਜਿਹੜੀ ਆਮ ਜਨਤਾ ਹੈ, ਤੁਸੀਂ ਵੀ ਆਮ ਜਨਤਾ ਹੋ, ਆਮ ਜਨਤਾ ਨੂੰ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਧਰਨਾ ਲਾਉਣ ਵਾਸਤੇ ਵੀ ਸੂਟੇਬਲ ਜਗ੍ਹਾ ਹੁੰਦੀ ਹੈ, ਥਾਂ ਹੁੰਦੀ ਹੈ।
ਪਰ ਉਹ ਕਹਿੰਦੇ ਜਿਹੜਾ ਫੰਡਾਂ ਦਾ ਜ਼ਿਕਰ ਕੀਤਾ ਮਾਫੀ ਦਾ, ਉਹਨਾਂ ਨੇ ਕਿਹਾ ਕਿ।
ਮੈਂ ਕਿ ਯਾਰ ਮਾਫੀ ਉਹ ਕਿਸਾਨ ਯੂਨੀਅਨ ਗੱਲ ਕਰੇ ਜਾਂ ਚੀਫ ਮਿਨਿਸਟਰ ਗੱਲ ਕਰੇ, ਜੋ ਮੈਂ ਗੱਲ ਕਰ ਰਿਹਾ ਕਿ ਕਿਸਾਨ ਯੂਨੀਅਨ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨੀਆਂ ਜਾਣੀਆਂ ਚਾਹੀਦੀਆਂ। ਕਿਸਾਨ ਸਾਡਾ ਅੰਨਦਾਤਾ ਹੈ। ਲੇਕਿਨ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿਸ ਤਰ੍ਹਾਂ amritsar ਦੇ ਵਿੱਚ ਉੱਥੇ ਜਾਮ ਲਾ ਕੇ ਸੜਕ ਤੇ ਸਾਰੀ ਆਵਾਜਾਈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕਾਂ ਦੇ ਰੋਜ਼ ਦੇ ਕੰਮ ਹੈ। ਕਿਸੇ ਨੇ ਆਪਦੀ ਮਾਂ ਨੂੰ ਮਿਲਣ ਜਾਣਾ ਹੈ, ਕਿਸੇ ਨੇ ਹਸਪੀਟਲ ਜਾਣਾ ਹੈ, ਕਿਸੇ ਦਾ ਵਿਆਹ ਹੈ, ਉਹ ਸਾਰਾ ਅਗਲੇ ਦਾ ਕੰਮ ਇੱਧਰ ਉੱਧਰ ਹੋ ਜਾਂਦਾ ਹੈ। ਸੋ ਬਿਲਕੁਲ ਧਰਨਾ ਲਾਓ, ਮੈਂ ਨਹੀਂ ਕਹਿੰਦਾ ਡੀਸੀ ਦਫ਼ਤਰ ਲਾਓ, ਐਮਐਲਏ ਦੇ ਬਾਹਰ ਲਾਓ, ਸਰਕਟ ਹਾਊਸ ਲਾਓ। ਧੰਨਵਾਦ।
ਠੀਕ sir, thank you sir. ਚਲੋ ਜੀ।